ਕ ਕਬੂਤਰ ਨੋ ਕ ਖ ਖਟਾਰਾ ਨੋ ਖ ਗ ਗਣਪਤੀ ਨੋ ਗ ਘ ਘਰ ਨੋ ਘ ਚ ਚਕਲੀ ਨੋ ਚ ਛ ਛਤਰੀ ਨੋ ਛ ਜ ਜਮਰੂਖ ਨੋ ਜ ਸ ਜਬਲਾ ਨੋ ਜ ਤ ਤਮਟਾ ਨੋ ਤ ਠ ਠੜਿਆ ਨੋ ਠ ਡ ਡਮਰੂ ਨੋ ਡ ਢ ਢਗਲਾ ਨੋ ਢ અણા ફેણ નો અણ ધ તલવાર નો તડા નોધ ધોધ નગારા નો ન ਪ ਪਤੰਗ ਨੋ ਪ ਫ ਫਟਕੜਾ ਨੋ ਫ ਬ ਬੱਕਰੀ ਨੋ ਬ ਪ ਭਮਰੜਾ ਨੋ ਭ ਮ ਮਾਰਚਾ ਨੋ ਮ ਯ ਯਤੀ ਨੋ ਯ ਰ ਰ ਮਕੜਾ ਨੋ ਰ ਲ ਲਸਣ ਨੋ ਲ ਵ ਵਹਣ ਨੋ ਵ ਸ ਸ਼ਰਣਾਈ ਨੋ ਸ ਸ ਸ਼ਟ ਕੋਣ ਨੋ ਸ ਸ ਸਲਾ ਨੋ ਸ ਹ ਰਾਣ ਨੋ ਹ ਅੜਾ ਨਾਲ ਨੋ ਅੜ ਖ ਛਤਰੀ ਨੋ ਖ ਛ ਗਿਆ ਯਗਨ ਨੋ ਗਨ